ਪੰਜਾਬ ਯੂਨੀਵਰਸਿਟੀ ਦੇ ਅਥਾਰਟੀ ਨੇ ਇੱਕ ਬੜਾ ਤੁਗਲਕੀ ਫਰਮਾਨ ਜਾਰੀ ਕੀਤਾ ਹੈ ਕਿ ਜਿਹੜੇ ਸਟੂਡੈਂਟ ਨੇ ਉਹ ਐਫੀਡੇਵਟ ਦੇਣਗੇ ਕਿ ਜੇ ਉਹ ਧਰਨਾ ਲਈ ਲਗਾਉਣਗੇ ਉਹ ਮਜਾਰਾ ਨਹੀਂ ਕਰਨਗੇ ਤੇ ਉਹ ਆਪਣੇ ਹੱਕਾਂ ਦੀ ਖਾਤਰ ਲੜਾਈ ਨਹੀਂ ਲੜ ਸਕਦੇ ਸੋ ਇਹ ਬੜਾ ਮੈਂ ਸਮਝਦਾ ਕਿ ਇਸ ਨੂੰ ਡਿਕਟੇਟਰਸ਼ਿਪ ਵਾਲਾ ਜਿਹੜਾ ਕੋਈ ਕਹੋ ਵੀ ਜਿਹੜਾ ਆਰਡਰ ਹੈ ਹੋ ਨਹੀਂ ਸਕਦਾ ਤੁਸੀਂ ਦੇਖੋ ਵੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਤੇ ਉਹਦੇ ਵਿੱਚ ਸਰਕਾਰੀ ਯੂਨੀਵਰਸਿਟੀ ਤੇ ਤੁਸੀਂ ਉੱਥੇ ਜਿਹੜੀ ਫੰਡਾਮੈਂਟਲ ਰਾਈਟ ਆ ਬੱਚਿਆਂ ਦੀ ਕਿ ਰਾਈਟ ਟੂ ਪ੍ਰਟੈਸਟ ਤੁਸੀਂ ਉਹਨੂੰ ਵਾਇਲਟ ਕਰਨਾ ਚਾਹੁੰਦੇ ਤੁਸੀਂ ਸਿੱਧਾ ਜੋ ਦੇਸ਼ ਦਾ ਸੰਵਿਧਾਨ ਹੈ ਵਿੱਚ ਜਿਹਦਾ ਲਿਖਿਆ ਫੰਡਾਮੈਂਟਲ ਰਾਈਟ ਦੀ ਵਾਇਲੇਸ਼ਨ ਤੁਸੀਂ ਸਟੂਡੈਂਟਸ ਦੀ ਕਰ ਰਹੇ ਹੋ ਉਹ ਸਟੂਡੈਂਟਸ ਮਤਲਬ ਕਿ ਉਹ ਯੂਨੀਵਰਸਿਟੀ ਜਿਹਨੇ ਹਰ ਖੇਤਰ ਦੇ ਵਿੱਚ ਬਹੁਤ ਵੱਡੇ ਵੱਡੇ ਲੋਕਾਂ ਨੂੰ ਜਿਹੜਾ ਉਹ ਲੈ ਕੇ ਆਂਦਾਗਾ ਤੁਸੀਂ ਉਹ ਯੂਨੀਵਰਸਿਟੀ 'ਚ ਕਹਿਣੋ ਕਿ ਜੀ ਬੱਚੇ ਇੱਥੇ ਆਪਣੇ ਹੱਕਾਂ ਦੀ ਖਾਤ ਨਹੀਂ ਰੱਟ ਸਕਦੇ ਇਸ ਤੋਂ ਪਿਛਲੇ ਸਮੇਂ 'ਚ ਜੇ ਆਪਾਂ ਝਾਕ ਮਾਰੀਏ ਤਾਂ ਪੰਜਾਬ ਯੂਨੀਵਰਸਿਟੀ ਦੇ ਅੰਦਰ ਇਦਾਂ ਦੇ ਸੈਂਕੜੇ ਫੈਸਲੇ ਆ ਜਿਹੜੇ ਪਿਛਲੇ ਸਮੇਂ 'ਚ ਸਟੂਡੈਂਟ ਲੀਡਰਸ ਨੇ ਪ੍ਰੋਟੈਸਟ ਕਰਕੇ ਮਨਵਾਏ ਈਵਨ ਜੇ ਤੁਸੀਂ ਉੱਥੋਂ ਜਿਹੜੀ ਲਾਇਬ੍ਰੇਰੀ ਆ ਉਹਦਾ ਜ਼ਿਕਰ ਮੈਂ ਕਰਾਂ ਤਾਂ ਅੱਗੇ ਇਕੱਲੀ ਦਿਨੇ ਖੁੱਲੀ ਰਹਿੰਦੀ ਸੀ ਜੋ 24 ਘੰਟੇ ਖਲਵਾਇਆ ਤਾਂ ਸਟੂਡੈਂਟਸ ਨੇ ਪ੍ਰੋਟੈਸਟ ਕਰਕੇ ਉਹਨੂੰ ਖਲਵਾਇਆ ਜੇ ਕਦੇ ਕੋਈ ਫੀਸਾਂ ਵਧੀਆਂ ਨੇ ਜਾ ਕੋਈ ਏਦਾਂ ਦਾ ਕੋਈ ਨਾਤਰशाही ਫਰਮਾਨ ਯੂਨੀਵਰਸਿਟੀ ਲੈ ਕੇ ਆਉਂਦੀ ਹੈ ਤਾਂ ਸਟੂਡੈਂਟਸ ਸੰਘਰਸ਼ ਕਰਕੇ ਉਹਨੂੰ ਵਾਪਸ ਵੀ ਕਰਵਾਉਂਦੇ ਆ ਤੇ ਫੀਸਾਂ ਤੇ ਵੀ ਜਿਹੜਾ ਕੰਟਰੋਲ ਰੱਖਦੇ ਆ ਤੇ ਤੁਸੀਂ ਉਸੇ ਫੰਡਾਮੈਂਟਲ ਰਾਈਟ ਨੂੰ ਤੁਸੀਂ ਕੁਚਲਣਾ ਚਾਹੁੰਦੇ ਹੋ ਤੁਸੀਂ ਦੇਖੋ ਵੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਵੇ ਤੇ ਅਸੀਂ ਉੱਥੇ ਕਹੀਏ ਕਿ ਬੱਚੇ ਹੀ ਆਪਣੇ ਹੱਕਾਂ ਦੀ ਖਾਤਰ ਲੜ ਨਹੀਂ ਸਕਦੇ ਪ੍ਰੋਟੈਸਟ ਨਹੀਂ ਕਰ ਸਕਦੇ ਜਦੋਂ ਮੈਂ ਕਹਣਾ ਕਿ ਉਹਨਾਂ ਦੇ ਕਹੋ ਵੀ ਖੂਨ ਵੀ ਜਦੋਂ ਗਰਮ ਹੈ ਜਦੋਂ ਜਵਾਨ ਵੀ ਹੈ ਤੇ ਤੁਸੀਂ ਦੱਸੋ ਵੀ ਉਹ ਉਸ ਸਮੇਂ ਆਪਣੇ ਹੱਕਾਂ ਦੀ ਖਾਤਰ ਨਹੀਂ ਲੜਨਗੇ ਤਾਂ ਕੱਲ ਨੂੰ ਜਦੋਂ ਸਾਇਟੀ ਚ ਜਾਣਗੇ ਤਾਂ ਅਸੀਂ ਕਿੰਨਾ ਸਾਇਟੀ ਪੈਦਾ ਕਰਨੀ ਚਾਹੁੰਦੇ ਹਾਂ ਕਿ ਜਿਹੜੀ ਕਦੇ ਆਪਣੇ ਹੱਕਾਂ ਦੀ ਖਾਤਰ ਲੜੀ ਨਾ ਸਿਰ ਸਟਕੇ ਬੈਠੀ ਰਹੀ ਤੇ ਇਹ ਕਿਦਾਂ ਵੀ ਸਾਰੀ ਇਹ ਸਾਜਿਸ਼ ਜਿਹੜੀ ਭਾਜੀਪੀ ਦਾ ਤੰਤਰ ਚੱਲ ਰਿਹਾ ਹੈ ਨਾ ਪੂਰੇ ਭਾਰਤ ਚ ਕਿ ਲੋਕਾਂ ਨੂੰ ਗੁਲਾਮ ਕਰਨਾ ਡਿਕਟੇਟਰਸ਼ਿਪ ਚ ਚਲਾਉਣੀ ਉਹੀ ਫਰਮਾਨ ਆ ਜਿਹੜਾ ਯੂਨੀਵਰਸਿਟੀ ਚ ਅਥਾਰਟੀ ਨੇ ਜਾਰੀ ਕੀਤਾ ਸੋ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੁਰੰਤ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਕਿਉਂਕਿ ਸਿੱਧਮ ਸਿੱਧੀ ਇਹ ਵਾਇਓਲੇਸ਼ਨ ਹੈ ਫੰਡਾਮੈਂਟਲ ਰਾਈਟਸ ਦੀ ਸੋ ਇਹ ਫੈਸਲਾ ਤਰਾਂਤ ਬਾਬਸ ਹੋਵੇ ਤੇ ਬੱਚਿਆਂ ਨੂੰ ਉਹਨਾਂ ਦੇ ਹੱਕਾਂ ਦੀ ਖਾਤਰ ਲੜਨਾ ਸਟੂਡੈਂਟ ਚ ਲੜਨਾ ਇਹ ਪੂਰਨ ਉਹਨਾਂ ਦਾ ਹੱਕ ਹੈ ਸੰਵਿਧਾਨ ਦੇ ਅਕੋਰਡ